ਕਿਸਾਨਾਂ ਦੇ ਸਿਰ ਤੇ ਹੁੰਦੀ ਸਿਆਸਤ ਅਸੀਂ ਸਭ ਨੇ ਦੇਖੀ, ਕਿਉਂਕਿ ਹਰ ਸਿਆਸੀ ਪਾਰਟੀ ਜਾਣਦੀ ਹੈ ਕਿ ਕਿਸਾਨ ਕਿੰਨਾ ਵੱਡਾ ਵੋਟ ਬੈਂਕ ਹੈ। ਕਿਸਾਨ ਕੇਂਦਰ ਨਾਲ ਮੀਟਿੰਗ 'ਚੋਂ ਨਿਰਾਸ਼ ਪਰਤੇ। ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਰੱਖ ਲਈ ਤੇ ਹਰਸਿਮਰਤ ਕੌਰ ਬਾਦਲ ਨੇ ਵੀ ਬਿਆਨ ਜਾਰੀ ਕੀਤਾ ਤੇ ਕਿਹਾ, ਕਿਸਾਨਾਂ ਦੇ ਹਰ ਕਦਮ 'ਚ ਅਸੀਂ ਨਾਲ ਆ ਤੇ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਬੇਇੱਜ਼ਤ ਕੀਤਾ ਹੈ।
ਉਹਨਾਂ ਜਥੇ ਆਹ ਜਿਹੜੇ ਕਿਸਾਨ ਸਾਡੇ ਗਏ, ਵੀਰ ਗਏ, ਕੀ ਉਹ ਮਿਨਿਸਟਰ ਉਹਨਾਂ ਨੂੰ ਮਿਲ ਨਹੀਂ ਸਕਦੇ ਸੀ? ਜੇ ਉਹਨਾਂ ਕੋਲ ਟਾਈਮ ਨਹੀਂ ਸੀ, ਕੋਈ ਹੋਰ ਦਿਨ ਦੇ ਦਿੰਦੇ। ਕੀ ਪ੍ਰਧਾਨ ਮੰਤਰੀ ਜੀ ਇੰਨੇ ਕਿਸਾਨ ਭਰਾਵਾਂ ਨੂੰ ਮਿਲ ਨਹੀਂ ਸਕਦੇ ਸੀ? ਜੇ ਅੱਜ ਪ੍ਰਧਾਨ ਮੰਤਰੀ ਜੀ ਬਿਜ਼ੀ ਹੋਣ ਹੁੰਦੇ, ਕਿਸੇ ਹੋਰ ਟਾਈਮ ਦੇ ਦਿੰਦੇ, ਪਰ ਬੁਲਾ ਕੇ ਤੁਸੀਂ ਇੱਥੋਂ ਜਾਣ ਕੇ ਵਿਚਾਰਿਆਂ ਨਾਲ ਮਜ਼ਾਕ ਉਡਾਇਆ ਆ, ਬਹੁਤ ਮਾੜੀ ਗੱਲ ਕੀਤੀ। ਇੱਕ ਇੱਕ ਮੈਨੂੰ ਲੱਗਦਾ ਬੇਇੱਜ਼ਤ ਕੀਤਾ ਹੈ। ਉਹੀ ਗੇਮ ਹੁਣ punjab ਦਾ ਕਾਂਗਰਸ ਮੈਂ ਦੇਖਿਆ ਕਿ ਕਹਿ ਹੁਣ ਮੈਂ ਜਿਹੜੀ ਵੱਡੀ ਗੱਲ ਸਾਹਮਣੇ ਆ ਗਈ ਹੈ ਕਿ ਸੈਂਟਰ ਦੀ ਬੀਜੇਪੀ ਸਰਕਾਰ ਤੇ ਕਾਂਗਰਸ ਦੀ ਅਮਰਿੰਦਰ ਸਰਕਾਰ ਇਕੱਠੇ ਹੋ ਕੇ ਗੇਮ ਖੇਡ ਰਹੇ ਆ। ਨਾ ਅਮਰਿੰਦਰ ਸਰਕਾਰ ਕੁਝ ਕਰਨ ਨੂੰ ਤਿਆਰ ਹੈ, ਨਾ ਸੈਂਟਰ ਨਾਲ ਲੜਾਈ ਲੜਨ ਨੂੰ ਤਿਆਰ ਹੈ, ਨਾ ਕੈਪਟਨ ਅਗਵਾਈ ਕਰਨ ਨੂੰ ਇਸ ਲੜਾਈ ਦੀ ਤਿਆਰ ਹੈ। ਜਾਣ ਕੇ ਬਿਆਨ ਦੇਈ ਜਾਣਗੇ। ਇੱਥੇ ਵੀ ਮੈਚ ਆਪਣੇ ਮਿਨਿਸਟਰ ਤਿੰਨ ਭੇਜਤੇ ਕਿ ਤੁਸੀਂ ਆਪਣਾ ਪ੍ਰੋਟੈਸਟ ਜਿਹੜੇ ਧਰਨੇ ਵਾਪਸ ਕਰ ਲਓ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਕਰਨਾ ਕੁਛ ਨਹੀਂ ਹੈ। ਤੇ ਫਿਰ ਆ ਮਜ਼ਾਕ ਗੇਮ ਕੀ ਖੇਡ ਰਹੇ ਕਿ ਆਪਾਂ ਇਹਨੂੰ ਹੌਲੀ ਹੌਲੀ ਲੰਬਾ ਲਈ ਚੱਲੋ, ਲੰਬਾ ਲਈ ਚੱਲੋ, ਆਪਣੇ ਆਪ ਹੀ ਥੱਕ ਥੁੱਕ ਕੇ ਕਿਸਾਨ ਆਪਣੇ ਵਾਪਸ ਘਰਾਂ ਨੂੰ ਚਲੇ ਜਾਣਗੇ।
ਕੇਂਦਰ ਦੀ ਸਰਕਾਰ ਦੀ ਨੀਤੀ ਤੇ ਨੀਅਤ ਅੱਜ ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੋ ਗਈ ਹੈ ਤੇ ਮੈਂ ਆਹੀ ਬੇਨਤੀ ਕਰਾਂਗੀ ਕਿ ਹੁਣ ਸੰਘਰਸ਼ ਹੋਰ ਤੇਜ਼ ਕਰਨਾ ਪਊਗਾ। ਹੁਣ ਸਮਾਂ ਆ ਗਿਆ ਹੈਗਾ, ਕਿਉਂਕਿ ਇਹ ਕਹਿ ਕੁਛ ਰਹੇ ਨੇ। ਮੈਂ ਸਮਝਦੀ ਸੀ ਕਿ ਪੱਚੀ ਮੰਤਰੀਆਂ ਦੇ ਵਿੱਚ ਮੇਰੀ ਆਵਾਜ਼ ਨਹੀਂ ਸੁਣੀ ਗਈ, ਲੇਕਿਨ ਜਿੱਥੇ ਤਿੰਨ ਮਹੀਨੇ ਦੀ ਲੱਖਾਂ ਕਿਸਾਨਾਂ ਦੀ ਅੱਜ ਸਾਰੀ ਯੂਨੀਅਨਾਂ ਨੂੰ ਬੁਲਾ ਕੇ ਉਹਨਾਂ ਦੀ ਨਹੀਂ ਸੁਣੀ ਗਈ, ਤਾਂ ਮੇਰੀ ਤਾਂ ਕੀ ਸੁਣਨੀ ਸੀ। ਹੁਣ ਸਾਨੂੰ ਸੰਘਰਸ਼ ਤੇਜ਼ ਕਰਨਾ ਪਊਗਾ। ਦੇਸ਼ ਭਰ 'ਚ ਸਾਰੇ ਕਿਸਾਨ ਪੱਖੀ ਪਾਰਟੀਆਂ ਨੂੰ ਇਕੱਠਾ ਕਰਕੇ ਅੱਜ ਕਿਸਾਨ ਵਿਰੋਧੀ ਪਾਰਟੀਆਂ ਨੂੰ ਬੇਨਕਾਬ ਕਰਨਾ ਪਊਗਾ। ਮੈਂ ਅੱਜ ਕੇਂਦਰ ਦੀ ਸਰਕਾਰ ਨੂੰ ਵੀ ਕਹਿੰਦੀ ਹਾਂ ਕਿ ਜਿਹੜੇ ਤੁਹਾਡੇ ਮੰਤਰੀ ਕਹਿੰਦੇ ਨੇ ਇੱਥੇ ਆ ਕੇ ਕਿ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਸੀ, ਸਾਨੂੰ ਦੱਸੋ punjab 'ਚ ਕਿਹੜੇ ਕਿਸਾਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ? ਜਿਹੜੀ ਤੁਸੀਂ ਕੇਂਦਰ ਸਰਕਾਰ ਕਹਿੰਦੀ ਹੈ ਕਿ ਸਰਕਾਰਾਂ ਨਾਲ, ਉਹਨਾਂ ਦੇ ਨੁਮਾਇੰਦਿਆਂ ਨਾਲ ਗਏ, ਸਾਨੂੰ ਸਾਫ਼ ਪਤਾ ਲੱਗੇ ਕਿ punjab ਦੇ ਕਿਹੜੇ ਨੁਮਾਇੰਦੇ ਦੇ ਨਾਲ ਕੀ ਗੱਲ ਹੋਈ ਸੀ। ਇਹ ਬਿਲਕੁਲ ਸਾਫ਼ ਕੀਤਾ ਜਾਏ ਕਿ ਕਿਹਨੇ ਕੀ ਕਿਹਾ ਤੇ ਅੱਜ ਕੌਣ ਕਿੱਥੇ ਖੜਿਆ ਹੈ, ਕਿਉਂਕਿ ਦੋਗਲੀ ਰਾਜਨੀਤੀ ਨਹੀਂ ਚੱਲੂਗੀ, ਭਾਵੇਂ ਕੇਂਦਰ ਦੀ ਹੋਏ ਜਾਂ ਸੂਬੇ ਦੀ ਸਰਕਾਰ।